ਉਹ ਤੁਸੀਂ ਉਹ ਐਂਗਲਾਂ ਖਤਮ ਸੀ ਤਾਂ ਚੜ੍ਹ
ਬੜੀ ਕਿਸਮਤ ਚੰਗੀ ਤੁਹਾਡੀ ਯਾਰ, ਬੱਚੇ ਜੇ ਐਂਗਲਾਂ ਬੜੀ ਦੇਰ ਦੀਆਂ ਟੁੱਟੀਆਂ ਹੋਈਆਂ ਨੇ ਇੱਥੋਂ। ਉਹ ਭਾਜੀ ਜਿੱਥੋਂ ਨੀ, ਹਾਂ ਉੱਥੋਂ ਹੀ, ਮੈਂ ਤਾਂ ਬੜੀ ਪਿੱਛੇ ਸੀ, ਮੈਂ ਕਿਹਾ ਜਿੰਨੀ ਆਵਾਜ਼ ਆਈ ਹੈ ਨਾ।
ਦਬਾ ਕੇ ਲਾਈ, ਦਬਾ ਧੱਕਾ।
ਉਹ ਪਿੱਛੋਂ ਕਿੰਨਾ ਪੰਧ ਤੋਂ ਗੱਡੀ ਆਈ ਏ, ਡਿਵਾਈਡਰਾਂ ਤੇ ਚੜ੍ਹੀ ਸਿੱਧੀ।
ਬਸ ਹੁਣ ਨਿਕਲ ਗਈ ਬਸ। ਹੁਣ ਤਾਂ ਉਹ ਫੁੱਟਪਾਥ ਤੇ ਹੈਗੀ ਨਾ।
ਲਾਓ ਜ਼ੋਰ ਬਈ।
ਚਲੋ।
ਪਿਆਰ ਨਾਲ, ਪਿਆਰ ਨਾਲ, ਪਿਆਰ।
ਗਰਮ ਹੋਈ ਪਈ ਗੱਡੀ ਯਾਰ, ਮਿੰਟ ਮਾਰ ਇਹਨੂੰ ਬੰਦ ਕਰ ਦੇ, ਐਵੇਂ ਨੁਕਸਾਨ ਨਾ ਹੋਰ ਕਰ ਲਈ।
ਨਹੀਂ, ਕੋਈ ਕਰ ਲੈ ਸਟਾਰਟ, ਨਹੀਂ ਗਰਮ ਹੁੰਦੀ, ਕਰ ਲੈ।
ਟੁੱਟੀ ਹੈ ਨਾ।
ਟੁੱਟ ਗਿਆ ਸਾਰਾ ਤਾਂ ਹੋ ਗਿਆ।
ਚਲੋ ਯਾਰ, ਗੱਡੀ ਦੀ ਸਿੱਧੀ ਜਾਨ ਬਚ ਗਈ ਯਾਰ।
ਬਹੁਤ ਬਹੁਤ ਬਚ ਗਏ ਜੀ।
ਜਾਨ ਬਚ, ਗੱਡੀ ਸਿੱਧੀ ਦੱਬ ਹੋਈ ਗੱਡੀ ਛੱਡੋ।
ਧੱਕਾ ਲਾਓ ਮਾੜਾ ਯਾਰ,
ਉਹ ਉੱਥੋਂ ਵੇਖ ਲਾ ਤੁਰਦੀ ਆਈ ਏ ਡਿਵਾਈਡਰਾਂ ਤੋਂ।
ਦੂਜੀ ਗੱਡੀ ਲੱਗੀ ਵੱਡੀ, ਇਹਨਾਂ ਨੂੰ ਕ੍ਰੋਸ ਆਈ ਉੱਤੋਂ ਕਰਕੇ ਤੇ ਉੱਤੋਂ ਲੰਘਾਈ ਸਿੱਧਾ। ਇਹਦਾ ਸ਼ੁਕਰ ਹੈ ਬਚਿਆ, ਪਤਾ ਕਿਉਂ ਹੀ? ਗ੍ਰਿਲ ਕੋਨੀ ਸੀ।
ਗ੍ਰਿਲ ਨਹੀਂ ਹੈਗੀ ਸੀ, ਨਹੀਂ ਤਾਂ ਉੱਥੇ ਹੀ ਅੜ ਜਾਣੀ ਸੀ ਪਿੱਛੇ
ਅੜ ਹੀ ਜਾਣੀ ਸੀ ਇਹਨੇ, ਗੱਡੀ ਜਿੱਡੀ ਸਪੀਡ ਸੀ, ਬੰਦੇ ਗਏ ਸੀ।
ਲੋਕਲ ਹੀ ਜੇ, ਲੋਕਲ ਹੀ। ਰੇਸ ਨਾ ਦੇ, ਟਾਇਰ ਫ੍ਰੀ ਨੇ ਬਾਈ, ਟਾਇਰ ਫ੍ਰੀ ਨੇ ਥੱਲੇ।
ਉਹ ਥੱਲੇ ਵੱਟਾ ਲਾਣਾ ਪੈਣਾ।